ਮੇਰਾ ਨਾਮ ਰਵਿੰਦਰ ਕੁਮਾਰ ਆ ਜੀ, ਵੈਸੇ ਭੋਲਾ ਕਹਿੰਦੇ ਮੈਨੂੰ, ਫਰੂਟ ਵਾਲਾ।
ਕੀ ਗੱਲਬਾਤ ਕੀ ਹੋਈ ਆ?
ਗੱਲਬਾਤ ਭਾਜੀ, ਅਸੀਂ ਮੋਟਰਸਾਈਕਲ 'ਤੇ ਜਾਂਦੇ ਸੀਗੇ ਤੇ ਗੰਨਿਆਂ ਵਾਲੀ ਟਰਾਲੀ ਦੀ ਨਾ ਲੱਦ ਲੱਦੀ ਹੋਈ ਸੀ ਉਹਨਾਂ ਨੇ ਭਾਜੀ, ਤੇ ਟਰਾਲੀ ਹਿੱਲਦੀ ਸੀਗੀ। ਟਰਾਲੀ ਹਿੱਲਦੀ ਸੀਗੀ, ਦੇਖ ਕੇ ਅਸੀਂ ਮਾੜਾ ਜਿਹਾ ਆਪਣਾ ਮੋਟਰਸਾਈਕਲ ਰੋਕ ਲਿਆ ਵੀ ਟਰਾਲੀ ਲੰਘ ਜਾਵੇ। ਪਰ ਉਹਨਾਂ ਨੇ ਭਾਜੀ ਓਵਰਲੋਡ ਟਰਾਲੀ, ਉਹਨਾਂ ਨੇ ਕੋਈ ਬ੍ਰੇਕ ਮਾਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਅਸੀਂ ਬ੍ਰੇਕ ਹੀ ਮਾਰ ਲਈਏ, ਚਲੋ ਕੋਈ ਖੜਾ ਆ ਜਾਂ ਲੰਘ ਜਾਵੇ ਨਾ। ਟਰਾਲੀ ਹਿੱਲਦੀ, ਇਹਨਾਂ ਨੇ ਰੋਕੀ ਨਹੀਂ ਭਾਜੀ। ਇੰਨੇ ਇੰਨੇ ਗੰਦੀਆਂ ਉੱਪਰ ਤੱਕ ਇਹ ਟਰਾਲੀਆਂ ਭਰਦੇ ਭਾਜੀ, ਕਿਸੇ ਦੀ ਜਾਨ ਦੇ ਨਾਲ ਇੱਦਾਂ ਖੇਡਦੇ। ਮੇਰਾ ਮੁੰਡਾ ਲੈ ਗਏ ਹੱਥਾਂ 'ਚੋਂ ਮੇਰੇ, ਮੇਰਾ ਭਤੀਜਾ ਥੱਲੇ ਆ ਗਿਆ, ਮੇਰੀ ਲੱਤ ਟੁੱਟ ਗਈ ਭਾਜੀ। ਇੰਨੀ ਇੰਨੀਆਂ ਜਾਨਾਂ ਦਾ ਕੌਣ ਜ਼ਿੰਮੇਵਾਰ ਆ? ਇਹ ਪ੍ਰਸ਼ਾਸਨ ਜਿੰਨਾ ਵੀ ਉੱਪਰਲਾ ਹੈਗਾ, ਇਹਨਾਂ ਨੂੰ ਸਾਰਾ ਚਾਹੀਦਾ ਆ ਕਿ ਮਤਲਬ ਕਹਿੰਦਾ ਢੰਗ ਤਰੀਕੇ ਦੇ ਨਾਲ ਇਹਨਾਂ ਦੇ ਸਾਰੀ ਕਾਰਵਾਈ ਕੀਤੀ ਜਾਵੇ। ਜਿਹੜਾ ਵੀ ਰੋਡ ਪੱਟਿਆ ਗਲਤ ਤਰੀਕੇ ਨਾਲ, ਤੇ ਜਿਹੜਾ ਰੋਡ ਇੰਚਾਰਜ ਇਹਨਾਂ ਦਾ ਹੈਗਾ ਠੇਕੇਦਾਰ, ਉਹ 'ਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਆ।
ਇਹ ਐਕਸੀਡੈਂਟ ਹੋਇਆ ਕਿੱਥੇ ਕਰਕੇ ਇਹ?
ਇਹ ਭਾਜੀ ਪਰਜੀਆਂ ਰੋਡ ਤੇ ਸੁਪਰ ਸਟੋਰ, ਕਰਿਆਨਾ ਸਟੋਰ ਆ।
ਅੱਛਾ ਜੀ।
ਉਹਦੀ ਦੁਕਾਨ ਦੇ ਬਾਹਰ।
ਤੁਸੀਂ ਕਿੰਨੇ ਜਣੇ ਸੀ?
ਇੱਕ ਮੈਂ ਸੀਗਾ, ਇੱਕ ਮੇਰਾ ਮੁੰਡਾ, ਇੱਕ ਮੇਰਾ ਭਤੀਜਾ, ਤਿੰਨ ਜਣੇ।
ਜਿਹਦੀ ਡੈਥ ਹੋਈ ਆ, ਉਹ ਤੁਹਾਡਾ ਕੀ ਲੱਗਦਾ?
ਮੇਰਾ ਬੇਟਾ ਯੁਵਰਾਜ।
ਕਿੰਨੀ ਉਮਰ ਆ ਉਹਦੀ?
ਉਹ ਤਾਂ 13ਵੇਂ ਸਾਲ ਚ ਲੱਗਿਆ ਸਰ।
ਦੇਖੋ, ਸਾਡੇ ਕੋਲ ਸਵੇਰੇ ਤਕਰੀਬਨ 8:30 ਵਜੇ ਦੋ ਪੇਸ਼ੈਂਟ ਲੈ ਕੇ ਆਏ ਨੇ, ਜਿਨ੍ਹਾਂ ਦਾ ਐਕਸੀਡੈਂਟ ਹੋਇਆ ਸੀ ਮਹਿਤਪੁਰ। ਗੰਨੇ ਦੀ ਕਹਿੰਦੇ ਟਰਾਲੀ ਜਿਹੜੀ ਉਲਟ ਗਈ। ਉਹ ਦੋਨੋਂ ਤਿੰਨ ਜਾਣੇ ਸੀਗੇ ਐਕਚੁਅਲੀ। ਇਹ ਫਾਦਰ ਸੀਗਾ, ਨਾਲ ਉਹਦੇ ਦੋ ਬੱਚੇ ਸੀਗੇ ਤੇ ਇੱਕ ਦੀ ਕਹਿੰਦੇ ਕਿ ਰਾਤੀ ਜਿਹੜਾ ਬੱਚਾ ਛੋਟਾ ਸੀ ਯੁਵਰਾਜ, ਉਹਦੀ ਤੇ ਕਹਿੰਦੇ ਮੌਕੇ ਤੇ ਡੈਥ ਹੋ ਗਈ। ਔਰ ਦੋ ਜਣੇ ਜਿਹੜੇ ਆ ਸਵੇਰੇ ਸਾਡੇ ਪਹਿਲਾਂ ਕਿਸੇ ਹਸਪੀਟਲ ਮਹਿਤਪੁਰ ਦਾਖਲ ਸੀਗੇ, ਸਵੇਰੇ ਸਾਡੇ ਕੋਲ ਲੈ ਕੇ ਆਏ 8:30 ਵਜੇ। ਔਰ ਜਿਹੜਾ ਅਰਵਿੰਦਰ ਕੁਮਾਰ ਹੈ, ਅਰਵਿੰਦਰ ਕੁਮਾਰ ਤਾਂ ਉਹਦੀ ਏਜ ਤਕਰੀਬਨ 45 ਕੁ ਸਾਲ ਦੀ ਹੋਣੀ, ਜਿਹੜਾ ਬੱਚਿਆਂ ਦਾ ਫਾਦਰ ਹੈ। ਉਹਦੇ ਫ੍ਰੈਕਚਰ ਹੈਗੀ ਹੈ ਲੱਤ ਦੀ ਤੇ ਕੰਡੀਸ਼ਨ ਉਹਦੀ ਠੀਕ ਹੈਗੀ ਹੈ, ਗੱਲਾਂ ਬਾਤਾਂ ਕਰਦਾ। ਹੀ is, I think ਕਿ ਉਹ ਆਊਟ ਆਫ ਡੇਂਜਰ ਹੀ ਹੈ। ਦੂਜਾ ਬੱਚਾ ਜਿਹੜਾ ਹੈ 15 ਕੁ ਸਾਲ ਦਾ ਹੈ, ਤੇ 15 ਕੁ ਸਾਲ ਦਾ ਬੱਚਾ, ਉਹਦੀ ਕੰਡੀਸ਼ਨ ਬਿਲਕੁਲ ਠੀਕ ਹੈ, ਛੋਟੀ ਮੋਟੀਆਂ ਉਹਦੇ ਵਿਚਾਰੇ ਦੇ ਰਗੜਾਂ ਆਈਆਂ ਨੇ। ਇਹ ਸਾਡੇ ਕੋਲ ਦੋਨਾਂ ਨੂੰ ਲੈ ਕੇ ਆਏ ਨੇ ਔਰ ਅੰਡਰ ਟ੍ਰੀਟਮੈਂਟ ਦੋਨੋਂ ਚੱਲ ਰਹੇ ਨੇ।
ਕੱਲ ਸ਼ਾਮ ਪਰਜੀਆਂ ਤੋਂ ਮਹਿਤਪੁਰ ਰੋਡ ਜਿਹੜਾ ਕੁਆਲਿਟੀ ਸਵੀਟ ਸ਼ਾਪ ਹੈ, ਉਹਦੇ ਸਾਹਮਣੇ ਇੱਕ ਗੰਨੇ ਦੀ ਟਰਾਲੀ ਆ ਰਹੀ ਸੀ ਤੇ ਨਾਲ ਹੀ ਇੱਕ ਬਾਈਕ ਤੇ ਤਿੰਨ ਸਵਾਰ ਸੀਗੇ। ਤੇ ਉਹ ਸੜਕ 'ਚ ਜੋ ਵੀਡੀਓ ਦਿਖ ਰਹੀ ਆ, ਉਹਦੇ ਸੜਕ ਤੇ ਉਹ ਟਰਾਲੀ ਜਿਹੜੀ ਆ ਉਹ ਬਾਈਕ ਦੇ ਉੱਤੇ ਗੰਨਿਆਂ ਦੀ ਢੇਰੀ ਹੋ ਜਾਂਦੀ ਹੈ। ਉਸ ਤੋਂ ਬਾਅਦ ਉੱਥੇ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ ਤੇ ਆਮ ਪਬਲਿਕ ਵੀ, ਤੇ ਉਹ ਦੋਨੋਂ ਪੁਲਿਸ ਤੇ ਪਬਲਿਕ ਰਲ ਕੇ ਉਹਨਾਂ ਜਿਹੜੇ ਟਰਾਲੇ ਗੰਨਿਆਂ ਦੇ ਨੀਚੇ ਸੀਗੇ, ਉਹਨਾਂ ਨੂੰ ਉਹਦੇ ਚੋਂ ਕੱਢ ਕੇ ਤੇ ਹਸਪੀਟਲ ਇਮੀਡੀਏਟ ਭੇਜਿਆ। ਤੇ ਲੇਟ ਨਾਈਟ ਖਬਰ ਮਿਲੀ ਕਿ ਉਹਦੇ 'ਚ ਇੱਕ ਬੱਚਾ ਹੈਗਾ ਯੁਵਰਾਜ ਸਿੰਘ ਪੁੱਤਰ ਰਵਿੰਦਰਪਾਲ ਸਿੰਘ ਉਰਫ ਕਾਲਾ, ਜੋ ਖੁਰਮਪੁਰ ਮਹਿਤਪੁਰ ਦਾ ਰਹਿਣ ਵਾਲਾ, ਇਹਦੀ ਡੈਥ ਹੋਣ ਦੀ ਖਬਰ ਮਿਲੀ ਹੈ। ਤੇ ਸਵੇਰੇ ਉਹਦੇ ਕੁਝ ਪਰਿਵਾਰ ਦੇ ਮੈਂਬਰ ਤੇ ਇਲਾਕੇ ਦੇ ਮੋਹਤਬਰ ਵਿਅਕਤੀ ਆਏ ਆ ਤੇ ਜੋ ਉਹਦੀ ਸਟੇਟਮੈਂਟ ਦੇਣਗੇ, ਉਹਦੇ ਅਨੁਸਾਰ ਜੋ ਲੀਗਲੀ ਹੈਗਾ ਕਾਰਵਾਈ ਗਿਲਟੀ ਦੇ ਖਿਲਾਫ ਜਿਹੜੀ ਉਹ ਕੀਤੀ ਜਾਵੇਗੀ।
ਤੇ ਸਰ, ਇਹਦੇ ਵਿੱਚ ਇੰਜਰਡ ਕਿੰਨੇ?
ਹਾਂ, ਦੋ ਜਣੇ, ਇੱਕ ਕਾਲਾ ਹੈਗਾ ਰਵਿੰਦਰਪਾਲ ਸਿੰਘ ਇਸ ਭੋਲਾ ਤੇ ਦੂਸਰਾ ਮੋਹਿਤ, ਦੋ ਜਣੇ ਹੋਰ ਇੰਜਰਡ ਵੀ ਹੈਗੇ ਆ ਤੇ ਇਹਨਾਂ ਦੀ ਸਟੇਟਮੈਂਟ ਲੈ ਕੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕਰ।
ਇਹ ਕਮਲ ਹਸਪੀਟਲ ਨਕੋਦਰ ਦਾ ਪਤਾ ਲੱਗਿਆ, ਬਾਕੀ ਹੁਣ ਜਿੱਥੇ ਦੱਸ ਰਹੇ ਤੇ ਉੱਥੇ ਜਾ ਕੇ ਉਹਦੀ ਸਟੇਟਮੈਂਟ ਰਿਕਾਰਡ ਕਰ ਲਈ।
ਕੀ ਕੰਡੀਸ਼ਨ ਹੈ?
ਇਹ ਜਾ ਕੇ ਪਤਾ ਲੱਗੂਗਾ ਜੀ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹਾਂ, ਜੋ ਇਹ ਸਟੇਟਮੈਂਟ ਦੇਣੀ ਹੈ ਜੀ ਉਹਨਾਂ ਨੇ, ਜਿਹੜੀ ਸਟੇਟਮੈਂਟ ਲਿਖਾਉਣਗੇ ਪੁਲਿਸ ਵੱਲੋਂ, ਉਹਦੇ ਤੇ ਲੀਗਲੀ ਬਣਦਾ ਐਕਸ਼ਨ ਜਿਹੜਾ ਕੀਤਾ ਜਾ ਰਿਹਾ।
ਜਿਹੜਾ ਗੰਨੇ ਦੀ ਟਰਾਲੀ ਲੈ ਕੇ ਆ ਰਿਹਾ ਸੀ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਕਿ ਨਹੀਂ?
ਹਾਂ, ਉਹ ਸਾਡੇ ਧਿਆਨ 'ਚ ਹੈ ਜੀ। ਜਦੋਂ ਵੀ ਕਾਰਵਾਈ ਜਿਹੜੀ ਸਾਡੀ ਪ੍ਰੋਸੀਡਿੰਗ ਹੋ ਜਾਊਗੀ, ਉਹਨੂੰ ਗ੍ਰਿਫਤਾਰ ਜ਼ਰੂਰ ਕਰਾਂਗੇ।
ਉਹ ਕਿੱਥੇ ਦਾ ਸੀਗਾ?
ਉਹ ਬਾਲੂਕੀ ਖੁਰਦ ਪਿੰਡ ਹੈਗਾ ਉਹਦਾ, ਦੱਸ ਰਹੇ ਨੇ ਸੁਖਵਿੰਦਰ ਸਿੰਘ ਇਲੀਅਸ ਬਾਬਾ ਨਾਂ ਦਾ ਵਿਅਕਤੀ ਹੈਗਾ, ਉਹ ਜ਼ਿਮੀਂਦਾਰ ਗੰਨਾ ਲੈ ਕੇ ਆ ਰਿਹਾ ਸੀਗਾ। ਤੇ ਅਸੀਂ ਹੁਣ ਦੇਖ ਰਹੇ ਹਾਂ ਜੀ ਇਹਦੇ 'ਚ ਕਿਹਦੀ ਕਿਹਦੀ ਗਲਤੀ ਹੈਗੀ ਹੈ, ਗਲਤ ਜੋ ਵੀ ਹੈਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ।